ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਠੀਕਰੀਵਾਲਾ ਜਿਲਾ ਬਰਨਾਲਾ ਦੇ ਵਿੱਚ ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਜੀ ਵੀ ਇੱਕ ਸੌ ਸੱਤਰ ਫੁੱਟ ਤੋਂ ਮੋਟਰ ਥੱਲੇ ਨਹੀਂ ਜਾਂਦੀ ਹੈਗੀ।
ਆ ਬਾਈ, ਚਲਾਈ ਮੂਰੋਂ।
ਅੰਕਲ ਦਾ ਬੋਰ ਹੈਗਾ ਤੇ ਆ ਰਿਹਾ ਜੀ ਬੋਰ।
ਆਹ ਤਾਂ ਚਲਾਈ ਤਾਰ।
ਆ ਰਿਹਾ ਆਪਣੀ ਮਿਸਤਰੀ ਜੀ।
ਉਹਦੇ ਪਿੰਡ ਵੀ ਲਵੇ ਕਰਕੇ ਆਏ ਸੀ, ਉਹਦੇ ਲਵੇ ਨੇ ਲੱਖੇ ਸਿਧਾਣੇ ਦੇ ਪਿੰਡ ਲਵੇ।
ਠੀਕ ਆ।
ਉਹ ਲੱਖੇ ਸਿਧਾਣੇ ਦੇ ਪਿੰਡਾਂ 'ਚ ਬੋਟੀ ਕਰਕੇ ਆਏ, ਚੈੱਕ ਉਹਨੇ ਕਰਿਆ ਸੀਗਾ ਹਿਸਾਬ ਚ ਮੈਂ ਕਹਿੰਦਾ ਮੈਂ ਦਸ ਵਜੇ ਦਾ ਐਂਟਰੀ ਹੈ ਬਾਈ, ਹਨਾ?
ਨਾ, ਪੱਤਨੇ ਪੱਕਾ ਹੀ ਹੈ।
ਕੈਵਟੀ ਹੈ।
ਹਾਂ। ਚੱਲ ਪਿਆ।
ਲਓ ਜੀ, ਕੈਮਰਾ ਆਪਣਾ ਰੈਡੀ ਆ। ਲਓ, ਛੱਡ ਦਿਓ ਜੀ ਮਿਸਤਰੀ ਜੀ।
ਆ ਇੱਥੇ ਦੇਖ ਲਓ ਜੀ, ਇੱਧਰ ਆ ਗਏ।
ਬੈਠਦੇ ਨਾ ਮਾਰ।
ਜਾਣ ਦੇ ਆਪ ਸਾਡੇ ਮੋਟੂ ਜਰਾ। ਹੌਲੀ ਚੱਲ ਬਾਈ, ਹੌਲੀ।
ਨਹੀਂ।
ਹੈਗਾ ਸਾਰਾ ਨੌ ਇੰਚੀ ਇਹ ਬੋਰ?
ਹਾਂਜੀ, ਨੌ ਇੰਚੀ ਹੈ।
ਮੋਟਰ ਕਿੰਨੇ ਤੇ ਪਾਈ ਤੀ?
ਕਿਵੇਂ?
ਮੋਟਰ ਫੁ- ਕਿੰਨੇ ਫੁੱਟ ਤੇ ਪਾਈ ਤੀ?
ਹੁਣ ਤੇ ਇਹ ਮੈਨੂੰ ਲੱਗਦਾ ਸਤਾਰਾਂ ਦਾ ਨਲਕੇ ਨੇ, ਇਹਦਾ ਮੋਟਰ ਬਸ ਇੱਕ ਸੌ ਸੱਤਰ ਤੋਂ ਮੋਟਰ।
ਹਾਂ ਜੀ।
ਇੱਕ ਸੌ ਸੱਤਰ ਪਝੱਤਰ ਦੀ ਹੋਊਗੀ।
ਮੋਟਰ ਕਾਹਦੀ ਪਾਈ ਹੋਈ ਇਹ ਚ?
ਪੱਚੀ ਦੀ ਜੀ।
ਪਤਲੜਾ ਦੀ ਮੋਟੇ ਦੀ?
ਮੋਟਾ ਹੈਗਾ ਜੀ।
ਬੜਾ ਮੋਟਾ ਨਹੀਂ ਹੈਗਾ, ਕੰਪਨੀ ਦੀ ਹੋਊਗੀ।
ਬੜਾ ਮੋਟਾ ਨਹੀਂ ਹੈਗਾ ਇਹ।
ਇਹ ਕਲਿਆਣੀ ਕੰਪਨੀ ਦੀ ਹੈ।
ਕਲਿਆਣ ਦੀ ਉਹ ਸੱਤ ਕੁ ਇੰਚੀ ਹੈ।
ਹਾਂ ਹਾਂ, ਮੋਟੇ ਅੰਦਰ ਜੀ ਪੱਖਾ ਮੇਰੇ ਖਿਆਲ ਚ ਅੱਠ ਇੰਚੀ ਕਹਿੰਦਾ ਸੀ ਮਿਸਤਰੀ ਨੇ।
ਸੱਤ ਕੁ ਇੰਚੀ ਆ।
ਅੱਛਾ, ਮੋਟਰ ਪਤੜੇ ਦੀ, ਪੱਖਾ ਮੋਟੇ ਦਾ ਹੈਗਾ।
ਹੂੰ, ਪੱਕਾ ਮੋਟਾ ਹੈ।
ਉਹ ਜੀ ਮਿਸਤਰੀ ਪੁੱਛਣੇ ਕਹਿੰਦਾ ਅੱਠ ਇੰਚੀ।
ਇੰਚ ਵੀ ਨਹੀਂ ਜਾਂਦੀ ਮੋਟਰ ਥੱਲੇ, ਉਹ ਕਰਦੇ ਹੈ।
ਹਾਂ ਹਾਂ।
ਹਾਂ, ਟਾਈਟ ਹੀ ਹੋਈ।
ਲੀਡ ਲੂਡ ਤਾਂ ਨਹੀਂ ਵੱਢੀ ਗਈ ਕੋਈ?
ਨਾ, ਲੀਡ ਨਹੀਂ ਵੱਢੀ ਗਈ।
ਨਹੀਂ, ਲੀਡ ਕੋਈ ਨਹੀਂ ਵੱਢੀ ਗਈ।
ਗੇੜਾ ਘੱਟ ਦਿੱਤਾ ਹੋਣਾ ਤੁਸੀਂ।
ਗੇੜਾ ਤਾਂ ਫਿਰ ਇਹ ਦਿੱਤਾ ਨੀ ਨਾ, ਡਰਦੇ ਨੇ ਫਿਰ ਉਦੋਂ ਇੱਕ ਤਾਂ ਸੀਜ਼ਨ ਦਾ ਕੰਮ ਸੀਗਾ, ਚੌਲ ਉਹ ਸੀਗੇ।
ਹੂੰ, ਨਹੀਂ ਤਾਰ
ਲਾਏ ਹੋਏ ਸੀਗੇ।
ਫਿਰ ਅਸੀਂ ਉਵੇਂ ਹੀ ਦਸ ਚਾਰ ਦਸ ਫੁੱਟ ਨਲਕਾ ਪਾਉਣਾ ਸੀਗਾ, ਫਿਰ ਉਹ ਪਾਸੇ ਵਿਚਾਲੇ ਹੋਇਆ ਉਵੇਂ ਹੀ ਮੋਟਰ ਫਿਰ
ਹੌਲੀ ਹੌਲੀ ਛੱਡ, ਹੌਲੀ ਹੌਲੀ ਜਮਾ।
ਮੋਟਰ ਫਿਰ ਕੱਢੀ ਵੀ ਨਹੀਂ ਅਸੀਂ।
ਇੱਕ ਚਾਲ ਤੇ ਤਾਰ ਤੁਰੀ ਚੱਲੇ ਬਸ।
ਫਿਰ ਪੰਜ ਕੁ ਫੁੱਟ ਨਲਕਾ ਗਿਆ ਸੀਗਾ, ਪੰਜ ਤੇ ਅਸੀਂ ਫਿਰ ਵੜਤਾ ਨਹੀਂ ਇੱਥੇ ਦੇ ਪਲੇਟ ਜਿਹੀ ਲਾਈ ਫਿਰ।
ਮੋਟਰ ਕੋਈ ਪਾਉਣ ਕੱਢਣ ਵਾਲੀ ਦਿੱਕਤ ਮਾੜੀ ਮੋਟੀ?
ਨਾ, ਕੋਈ ਦਿੱਕਤ ਨਹੀਂ ਆਈ, ਬਸ ਉਹ ਇੱਕ ਉਹੀ ਜਿਵੇਂ ਆਪਣਾ ਪਲੇਟ ਫਸਦੀ ਸੀ ਤਾਂ ਆ ਕੇ, ਉਹ ਵੀ ਤਾਂ ਸੀ, ਉੱਥੇ ਤਾਂ ਕੋਈ ਉਹ ਨਹੀਂ ਗਈ, ਉਹ ਵੀ ਜ- ਜ- ਜੋੜ ਹੈ?
ਡਰਾਈਵਰ ਤਿੰਨ ਹੈ ਕਿ ਚਾਰ?
ਚਾਰ ਹੈ।
ਚਾਰ ਹੈ। ਉਹ ਵੀ ਉਦੋਂ ਯਾਰ ਉਦੋਂ ਅਸੀਂ ਬੜਾ ਗੇੜਾ ਗੂੜਾ ਵੀ ਨਹੀਂ ਦਿੱਤਾ ਆ। ਹੁਣ ਅੱਜ ਉਹ ਵੀ ਮਾੜਾ ਜਿਹਾ ਲਿਆ ਕੇ ਜੇ ਰੈਂਚ ਨਾਲ ਪਲੇਟ ਉਹ ਨਿਕਲ ਗਈ ਉੱਥੋਂ।
ਅੱਜ ਉਹ ਅੱਜ ਹੋਈ ਨਹੀਂ।
ਕਿੰਨਾ ਮਾੜਾ ਜਿਹਾ? ਚੱਲ ਤਾਂ ਜਾ ਮਾੜਾ ਜਿਹਾ ਜਾਣੇ ਦੇ, ਥੱਲੇ ਜਾਣੇ ਦੇ। ਹੌਲੀ ਚੱਲੀ ਜਮਾ ਜਮਾ, ਹੌਲੀ ਚੱਲ। ਹੌਲੀ ਹੌਲੀ ਹੌਲੀ। ਕਿੰਨਾ ਹੋ ਗਿਆ?
ਇਹ ਹੋ ਗਿਆ ਆਪਣਾ
ਸੱਠ।
ਚੌਂਹਠ ਫੁੱਟ ਹੋ ਗਿਆ।
ਚੱਲ ਹੌਲੀ ਚੱਲੀ ਉਰੇ।
ਇੱਕ ਸੌ ਸੱਤਰ ਹੋ ਗਿਆ।
ਖੜਾ ਲਈ। ਕਿੰਨਾ?
ਇੱਕ ਸੌ ਇਕਹੱਤਰ ਫੁੱਟ।
ਇੱਕ ਸੌ ਇਕਹੱਤਰ ਤੋਂ ਹੀ।
ਅੱਛਾ ਜੀ।
ਇੱਕ ਸਾਈਡ ਤੇ।
ਇਹਦੀ ਫੋਟੋ ਖਿੱਚਣ ਵਾਲੇ ਸੀ।
ਆਹ ਜਿਹੜਾ।
ਇਹ ਦੂਜੀ ਉੱਪਰ ਮਿਸਤਰੀ।
ਚਲੋ।
ਇੱਕ ਸੌ।
ਹਾਂ, ਸੱਤਰ ਲਾ ਲਾ।
ਚੱਲ ਬਾਈ ਚੱਲ। ਹੌਲੀ ਛਿਪਿਆ ਹੋਇਆ ਬੋਰ ਖਾਸਾ ਇਕੱਠਾ ਹੋ ਰਹੀ ਜਿਵੇਂ ਰੋਟੀ।
ਉਹ ਤਾਂ ਲੱਗਦੀ ਨਹੀਂ ਹੈਗੀ ਜੀ, ਉਹ ਹੋਰ ਹੀ ਆ ਘਰ ਬਾਈ ਦੇਖੋ ਜੀ।
ਆ ਦੇਖੀ, ਇਕੱਠੀ ਹੋ ਗਏ ਬੋਰ ਦੋਵੇਂ ਪਾਸੇ, ਇੱਧਰੋਂ ਵੀ ਇਕੱਠਾ ਹੋ ਰਿਹਾ ਦਿਖਾ, ਇੱਧਰੋਂ ਵੀ, ਇੱਧਰੋਂ ਵੀ, ਦੋਵੇਂ ਪਾਸੇ।
ਇਹ ਸਪੜੀ ਆ ਗਈ ਉਹਦੇ ਬਰਾਬਰ ਇਧਰ।
ਜ਼ਿਆਦਾ ਤੰਗ ਹੈ,
ਹੈ ਜੀ।
ਜ਼ਿਆਦਾ ਤੰਗ ਹੈ ਬੋਰ। ਇਹ ਤਾਂ ਮੈਂ ਜੰਮੀ ਬੰਦ ਨਾ ਹੋਵੇ ਤੈਨੂੰ।
ਚੱਲ ਚੱਲ ਬਸ, ਕਿੰਨਾ ਹੋ ਗਿਆ ਰੇ ਦੇਖ।
ਸੌ ਇਕਿਆਸੀ ਫੁੱਟ ਹੋ ਗਿਆ।
ਦਸ ਫੁੱਟ ਫਲਟ ਹੈ ਜੀ ਬੋਰ ਚ।
ਅੱਛਾ ਜੀ।
ਦਸ ਫੁੱਟ ਚ ਪਿਆ ਹੋਇਆ ਬੋਰ ਇਹ।
ਅੱਛਾ।
ਚਲੋ ਬਈ, ਜਾਣ ਦੇ। ਜੋ ਚੱਲਦੀ ਹੈ ਰੇਤਾ ਜਗਦੀ ਹੈ ਨਾ ਬਈ, ਜੋ ਚੱਲਦੀ ਹੈ ਰੇਤਾ ਜਗਦੀ ਹੈ ਕਿਰਾਂ।
ਨਾ, ਹੁਣ ਨਹੀਂ ਜਗਦੀ, ਕਿਉਂ ਇੱਕ ਤਾਂ ਹੁਣ ਪ- ਪ- ਪਾਣੀ ਵੀ ਜਾ ਘੱਟ ਹੋ ਗਿਆ।
ਸਾਢੇ ਤਿੰਨ ਸੋਲਾਂ ਬੋਰ ਜੀ ਇਹ।
ਹਾਂਜੀ ਤੇ।
ਫਿਲਟਰ ਨਹੀਂ ਹੈਗਾ ਨਾਲ ਜੀ? ਹੈ ਜਮੀ ਕੱਲੀ ਕੈਵਿਟੀ ਹੈਗੀ।
ਨਾ, ਫਿਲਟਰ ਨਹੀਂ ਹੈਗਾ। ਹਾਂ ਹਾਂ।
ਪੱਕਾ ਸਾਢੇ ਤਿੰਨ ਸੌ ਪਿਆ ਹੋਇਆ ਜੀ ਕਿ ਵਿੱਚ ਸੱਲ ਸਮੇਤ ਹੈ ਜੀ?
ਸੱਲ ਮੇਰੇ ਖਿਆਲ ਤੇ ਉਹ ਤਿੰਨ ਸੌ ਚਾਲੀ ਕੁ ਦੇ ਕਹਿੰਦੇ ਸੀ ਯਾਰ ਉਹਨਾਂ ਵੀ ਤਿੰਨ ਸੌ ਚਾਲੀ ਵਾਲਾ ਦਾ ਸੱਲ ਐ ਉਹਦਾ ਸੱਲ ਮੇਰੇ ਖਿਆਲ ਅਲੱਗ ਹੋਊ ਸੱਲ।
ਅੱਛਾ ਜੀ।
ਠੀਕ ਉਂਗਾਂ ਤਾਂ ਠੀਕ ਹੈ।
ਹਾਂ, ਸਾਰਾ ਠੀਕ ਹੈ ਜੀ ਬੋਰ ਤਾਂ।
ਉਹੀ ਹੈ ਬਸ ਸਪੜੀ ਵਾਲੇ ਥਾਂ ਇੱਥੇ ਜਿਹਦੀ ਸਪੜੀ ਆ ਗਈ ਇੱਥੇ।
ਸਪੜੀ ਆ ਗਈ ਇੱਥੇ ਵੀ। ਰੇਤਾ ਵੀ ਤਾਂ ਹੀ ਅੜ ਗਿਆ, ਹੁਣ ਸਪੜੀ ਉੱਥੇ ਖਾਲੀ ਹੋ ਗਈ ਉਹਦੀ।
ਹਾਂ
ਵਿੱਚੋਂ ਪਾਣੀ ਆਉਂਦਾ ਰਿਹਾ, ਪਾਣੀ ਚ ਟੁੱਟਿਆ ਦੀ ਕੁਛ ਉੱਥੋਂ ਆ ਰਿਹਾ।
ਹਾਂ।
ਹਾਂ, ਉਹ ਉੱਥੋਂ ਖਾਲੀ ਹੋ ਗਿਆ ਇਹ।
ਆ ਚੱਲ ਪਏ, ਸੱਲ ਆ ਗਿਆ। ਹੌਲੀ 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 ਚੱਲ। ਕਿੰਨਾ ਹੋ ਗਿਆ?
ਤਿੰਨ ਸੌ ਬੱਤੀ।
ਖੜਾ ਲਾ ਰੇ। ਥੱਲੇ ਵੀ ਟੇਢਾ ਤਾਂ ਰੱਖਿਆ ਪਿਆ ਪਿਆ ਇਹ। ਹੁਣ ਬੋਰੀ ਲਾ ਕੇ ਪਾਇਆ ਪਿਆ ਪਾ ਥੱਲੇ ਸੱਲ ਚ ਤਰਿਆ ਜਿਹੜਾ।
ਹੈ ਜੀ।
ਬੋਰੀ ਲਾ ਕੇ ਪਾਇਆ ਹੋਣਾ ਸੱਲ 'ਚ ਪੈਪ।
ਹਾਂ, ਬੋਰੀ ਪਾਉਂਦੇ ਹੁੰਦੇ ਨੇ ਉਦੋਂ।
ਥੱਲੇ ਬੋਰੀ ਲਾ ਕੇ ਪਾਇਆ ਹੋਇਆ ਵੀ ਕੇਰਾ ਨਾ ਲਵੇ, ਪਰ ਸੱਲ ਟੇਢਾ ਵੱਜਿਆ ਹੋਇਆ। ਕਿੰਨਾ ਹੋ ਗਿਆ ਬਾਈ?
ਤਿੰਨ ਸੌ ਤੇਤੀ ਫੁੱਟ।
ਤਿੰਨ ਸੌ ਤੇਤੀ।
ਉਹ ਥੱਲੇ ਬੰਨ੍ਹਦੇ ਹੁੰਦੇ ਸੀ ਬੋਰੀ ਜਿਹੀ ਥੱਲੇ।
ਪੱਕਾ ਪੈਪ ਤਿੰਨ ਸੌ ਤੇਤੀ।
ਹੂੰ।
ਸੱਲ 'ਚ ਪੈਪ ਨਹੀਂ ਪਾਇਆ ਹੋਇਆ ਜੀ ਇਹਦੇ।
ਨਾ, ਛੱਲ 'ਚ ਨਹੀਂ ਪਾਇਆ।
ਪਾਇਆ ਨਹੀਂ ਹੋਇਆ। ਚੱਲ ਬਾਈ ਥੱਲੇ। ਆਹ ਸੱਲ ਚੱਲ ਪਿਆ ਜੀ ਆਪਣਾ। ਹੌਲੀ ਚੱਲੀ ਮਾੜਾ ਜਿਹਾ।
ਥੱਲੇ ਵੀ ਮੈਨੂੰ ਲੱਗਦਾ ਥੋੜ੍ਹਾ ਹੀ ਹੋਊਗਾ।
ਕੋਈ ਗੱਲ ਨਹੀਂ। ਤਿੰਨ ਸੌ ਤੇਤੀ ਤਾਂ ਪਾਂਡੂ ਸੱਲ ਵਧੀਆ ਖੈਰ।
ਹਾਂ, ਭਾਂਡੂ ਜਿਹੜਾ ਹੋਊਗਾ।
ਰੇਤਾ ਤਾਂ ਦਿਖਾਉਂਦੀ ਨਹੀਂ ਹੋਣੀ, ਪਹਿਲਾਂ ਤਾਂ ਸਹੀ ਚੱਲਦੀ ਤੀ ਇਹ।
ਨਾ ਨਾ।
ਨਹੀਂ, ਰੇਤ ਰੂਤ ਤਾਂ ਦਿਖਾਉਂਦੀ ਨਹੀਂ ਹੈਗੀ।
ਆਪਣੀ ਹਾਂ। ਰੋਕਾ। ਕਿੰਨਾ ਹੋ ਗਿਆ?
ਤਿੰਨ ਸੌ ਚਾਲੀ।
ਸੱਤ ਫੁੱਟ ਸੱਲ ਹੈ ਜੀ ਇਹ 'ਚ।
ਅੱਛਾ। ਆਹੋ, ਇੰਨਾ ਕੀ ਭਾਂਡੂ ਆਇਆ ਸੀ ਉਦੋਂ।
ਕੱਢ ਲੈ ਬਾਈ, ਹੌਲੀ ਹੌਲੀ ਕੱਢ ਲਈ। ਕਰੋ ਇਕੱਠੀ ਤਾਰ।
ਸਲੋ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਣੀ ਮਿਸਤਰੀ ਆਪਣਾ ਕੱਢਣਗੇ ਕੈਮਰਾ ਬਾਹਰੇ, ਤੇ ਕੈਮਰਾ ਬਾਹਰੇ ਕੱਢ ਕੇ ਆਪਾਂ ਤੁਹਾਡੀ ਮਿਸਤਰੀ ਨਾਲ ਕਰਾਉਣਾ ਗੱਲ ਵੀ ਕੀ ਡਿਟੇਲ ਸੀ ਬੋਰ ਦੀ ਤੇ ਕੀ ਕਰਨਾ ਪਊਗਾ ਬੋਰ ਦਾ। ਲਓ ਜੀ, ਆ ਗਿਆ ਫਾਈਨਲੀ ਆਪਣਾ ਕੈਮਰਾ ਬਾਹਰੇ।
ਹਾਂ, ਬਾਅਦ ਦੇ ਵਿੱਚ ਉਹਦਾ ਉਹਦਾ ਕੋਈ ਰੋਲ ਨਹੀਂ, ਅਸੀਂ ਬਾਅਦ ਚ ਉਹਨੂੰ ਥੱਲੇ ਡੇ।
ਚਲੋ ਜੀ,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਠੀਕਰੀਵਾਲੀ, ਜ਼ਿਲ੍ਹਾ ਬਰਨਾਲਾ, ਤੇ ਅਸੀਂ ਬੋਰ ਚੈੱਕ ਕਰਨ ਵਾਸਤੇ ਸੀ।
ਠੀਕ ਹੈ ਜੀ।
ਕਈ ਪਿਛਲੇ ਤਿੰਨ ਚਾਰ ਸਾਲਾਂ ਤੋਂ ਉਰੇ ਪਾਣੀ ਦੀ ਸਮੱਸਿਆ ਜੀ, ਵਾਹਣ ਨੀਵਾਂ ਤੇ ਪਾਣੀ ਆ ਜਾਂਦਾ ਉਰੇ। ਇਹਨਾਂ ਨੇ ਬਾਈਆਂ ਦੇ ਆਹ ਨੇ ਖੂਹ ਵਾਲਾ ਬੋਰ ਹੈ ਜੀ, ਇਹ ਆਪਣਾ ਦੇਖ ਸਕਦੇ ਆ ਆਪਣਾ ਖੂਹ ਵਾਲਾ ਬੋਰ।
ਠੀਕ ਹੈ ਜੀ। ਹਾਂਜੀ
ਇਹਨਾਂ ਨੇ ਆਹ ਬੋਰ ਆਪਣਾ ਜਿਹੜਾ ਚੱਲਦਾ ਸੀ, ਇਹਨਾਂ ਦੀ ਮੋਟਰ ਪਈ ਦਿੱਤੀ ਤੇ ਆਹ ਬੋਰ 'ਚ ਪਾਣੀ ਛੱਡਤਾ ਇਹਨਾਂ ਨੇ। ਪਾਣੀ ਛੱਡਣ ਤੋਂ ਬਾਅਦ ਇਹ ਇੱਕ ਸੌ ਸੱਤਰ ਫੁੱਟ ਤੇ ਕੈਵਿਟੀ ਹੋਈ ਹੋਈ ਸੀ। ਇਹ ਬੋਰ ਜਦ ਕਿ ਸਾਢੇ ਤਿੰਨ ਸੌ ਫੁੱਟ ਵਾਲਾ ਸੀਗਾ, ਤੇ ਜਦੋਂ ਸਾਡੇ 'ਚ ਪਾਣੀ ਛੱਡਤਾ ਤੇ ਉਹ ਤੋਂ ਬਾਅਦ ਇੱਕ ਸੌ ਸੱਤਰ ਫੁੱਟ ਤੋਂ ਟੁੱਟ ਗਿਆ ਬੋਰ ਉਹ ਦੂਜਾ ਹੀ, ਉਹਦੇ ਪ੍ਰੈਸ਼ਰ ਨਾਲ ਪਾਣੀ ਇਕੱਠਾ ਹੋ ਗਿਆ, ਪਾਈਪ ਇਕੱਠਾ ਹੋ ਗਿਆ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਬਾਈਆਂ ਨੇ ਉਦੋਂ ਗੌਰ ਨਹੀਂ ਕਰੀ ਤੇ ਉਹ ਤੋਂ ਬਾਅਦ ਰੇਤਾ ਮਾਰਨ ਤੋਂ ਬਾਅਦ ਪਾਣੀ ਸਾਫ਼ ਹੋ ਗਿਆ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਹੁਣ ਇਹਨਾਂ ਨੇ ਬਾਈਆਂ ਨੇ ਮੋਟਰ ਅੱਗੇ ਥੱਲੇ ਲਿਜਾ ਰਹੇ ਸੀ, ਕਿਉਂਕਿ ਵਾਟਰ ਲੈਵਲ ਥੱਲੇ ਵਗ ਗਿਆ ਬਰਨਾਲੇ ਜ਼ਿਲ੍ਹੇ 'ਚ, ਤੇ ਉਹਦੇ ਕਾਰਨ ਥੱਲੇ ਲਿਜਾਣ ਲੱਗੇ ਤਾਂ ਮੋਟਰ ਗਈ ਨਹੀਂ ਹੈਗੀ, ਝੂਟੇ ਮਾਰਨ ਲੱਗੀ ਮੋਟਰ।
ਠੀਕ ਹੈ ਜੀ।
ਇਹਦੇ ਕੇ ਬਾ ਕਰਕੇ ਬਾਈਆਂ ਨੇ ਸਾਨੂੰ YouTube 'ਤੇ ਸਾਡਾ ਨੰਬਰ ਦੇਖਿਆ ਤੇ ਵੀਡੀਓ ਦੇਖੀਆਂ ਤੇ ਸਾਨੂੰ ਲਾਈਕ ਵੀ ਤਾਂ ਕਮੈਂਟ ਕਰਿਆ ਵੀ ਐਂ ਕਰਕੇ ਸਾਡੇ ਬੋਰ ਨੂੰ ਦਿੱਕਤ ਹੈ, ਤੇ ਆਪਾਂ ਨੇ ਕਿਹਾ ਵੀ ਹਾਂ ਜੀ, ਅਸੀਂ ਤੁਹਾਡਾ ਬੋਰ ਚੈੱਕ ਕਰਾਂਗੇ ਜੀ ਕੈਮਰੇ ਨਾਲ।
ਹਾਂਜੀ।
ਤੇ ਅੱਜ ਬਾਈਆਂ ਨੇ ਬੁਲਾਇਆ ਤੇ ਅਸੀਂ ਬੋਰ ਚੈੱਕ ਕਰ ਲਿਆ ਤੇ ਇੱਕ ਸੌ ਸੱਤਰ ਫੁੱਟ ਤੋਂ ਲੈ ਕੇ ਚਿਪਿਆ ਹੋਇਆ ਹੈ ਦਸ ਫੁੱਟ ਬੋਰ, ਇੱਕ ਸੌ ਸੱਤਰ ਤੋਂ ਲੈ ਕੇ ਇੱਕ ਸੌ ਅੱਸੀ ਤੱਕ ਚਿਪਿਆ ਹੋਇਆ ਬੋਰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਇਹ ਬੋਰ ਚੈੱਕ ਤੇ ਪਾਣੀ ਲੈਵਲ ਡੇਢ ਸੌ ਤੇ ਜੀ, ਵਾਟਰ ਲੈਵਲ ਤੇ ਨੌਂ ਇੰਚੀ ਬੋਰ ਹੈ।
ਠੀਕ ਹੈ ਜੀ।
ਇਹ ਬਾਈਆਂ ਨਾਲ ਗੱਲਬਾਤ ਹੋ ਗਈ ਹੈ ਤੇ ਆਪਾਂ ਨੇ ਇਹਦਾ ਕੰਮ ਕਰਨਾ ਜੀ।
ਠੀਕ ਹੈ ਜੀ।
ਬਾਕੀ ਤੁਹਾਨੂੰ ਇਹ ਤੋਂ ਬਾਅਦ ਦੱਸਦੇ ਹਾਂ। ਧੰਨਵਾਦ ਜੀ।
ਠੀਕ ਹੈ ਜੀ, ਚਲੋ ਜੀ।
ਤੇ ਸਾਡੇ ਨਾਲ ਕੋਈ ਹੋਰ ਕੋਈ ਬੋਰ ਚੈੱਕ ਕਰਾਉਣਾ ਹੋਵੇ ਜਾਂ ਕੋਈ ਬੋਰ ਚਿਪਿਆ ਹੋਵੇ, ਉਹਨੂੰ ਅਸੀਂ ਖੋਲ ਕੇ ਬੋਰ ਨੂੰ ਸਹੀ ਕਰਦੇ ਹਾਂ। ਮੰਨ ਲਓ ਬੋਰ ਤੋੜਦੇ ਨਹੀਂ, ਅਸੀਂ ਕੇਰੇ ਪਾਈਪ ਪਾਉਂਦੇ, ਮੰਨ ਲਓ ਉਸ ਹਿਸਾਬ ਨਾਲ ਹੀ ਬੋਰ ਖੋਲ ਦਿੰਦੇ ਹਾਂ ਤੇ ਨਾਲ ਹੀ ਪਾਈਪ ਪਾ ਦਿੰਦੇ ਹਾਂ।
ਠੀਕ ਹੈ।
ਦੋ ਘੰਟਿਆਂ ਵਿੱਚ ਅਗਲੇ ਨੂੰ ਰਿਜ਼ਲਟ ਦੇ ਦਿੰਦੇ ਹਾਂ, ਮੋਟਰ ਪਾ ਕੇ ਅਗਲੇ ਦਾ ਬੋਰ ਚਲਾ ਦਿੰਦੇ ਹਾਂ ਜੀ।
ਠੀਕ।
ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ ਜੀ।
ਸਾਡੇ ਕੰਮ ਲਈ ਸੰਪਰਕ ਕਰੋ, ਸਾਡਾ YouTube channel ਹੈ ਜੀ, ਇਹਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।
ਧੰਨਵਾਦ।